ਆ ਲਓ ਜੀ, ਸਤਿ ਸ਼੍ਰੀ ਅਕਾਲ। ਅੱਜ ਫਿਰ ਆਪਾਂ ਤੁਹਾਡੇ ਵਾਸਤੇ ਲਗਜ਼ਰੀ ਕਾਟਨ ਦੀ ਕਲੈਕਸ਼ਨ ਲੈ ਕੇ ਆ ਗਏ। ਜਿਹੜੀ ਆਪਾਂ ਕੱਲ ਵੀਡੀਓ ਪਾਈ ਸੀ ਲਗਜ਼ਰੀ ਕਾਟਨ ਦੀ, ਉਹਦਾ ਤੁਹਾਡਾ ਬੜਾ ਹੀ ਸੋਹਣਾ ਰਿਸਪੌਂਸ ਰਿਹਾ। ਉਹਦੇ ਸਾਡੇ ਜਿਹੜੇ ਸੂਟ ਸੀਗੇ ਸਾਰੇ ਸੋਲਡ ਆਊਟ ਹੋ ਗਏ ਨੇਗੇ ਤੇ ਸਾਰਾ ਆਪਣਾ ਜਿਹੜਾ ਮਾਲ ਸੀ ਸੇਲ ਹੋ ਗਿਆ। ਅੱਜ ਆਪਾਂ ਤੁਹਾਡੇ ਵਾਸਤੇ ਨਵਾਂ ਸਟੱਫ ਲੈ ਕੇ ਆਏ ਆ। ਦੇਖ ਲਓ, ਇਹਦੇ ਡਿਜ਼ਾਈਨ ਹੈਗੇ ਨਵੇਂ ਤੇ ਅੱਜ ਆਪਾਂ ਲੈ ਕੇ ਆ ਗਏ ਬੁੱਢੀ ਮਾਈ ਵਾਲੇ ਡਿਜ਼ਾਈਨ ਤੇ ਰੇਟ ਸਿਰਫ ਰਹਿਣੀ ਹੈ ਇਹਦੀ 550 ਰੁਪਿਆ, 550 ਰੁਪਿਆ। ਤੇ ਆਪਾਂ ਸਿਰਫ ਸੂਟ ਤੁਹਾਨੂੰ ਦੇਵਾਂਗੇ 550, 750 ਵਾਲਾ ਰੱਖੜੀ ਆਫਰ ਦਾ ਕਰਕੇ। ਆ ਤੁਸੀਂ ਇਹਨੂੰ ਚੈੱਕ ਕਰ ਲਓ, ਬਹੁਤ ਹੀ ਸੋਹਣਾ ਸਟੱਫ ਹੈ। ਸਾਰਾ ਸਟੱਫ ਜਿਹੜਾ ਡਿਜੀਟਲ ਪ੍ਰਿੰਟ ਹੈ, ਨਾਲ ਦੁਪੱਟਾ ਆਪਾਂ ਦੇਵਾਂਗੇ ਤੁਹਾਨੂੰ 2.25 ਮੀਟਰ ਦਾ। ਤੇ ਇਹਦਾ ਤੁਸੀਂ ਦੁਪੱਟਾ ਵੀ ਚੈੱਕ ਕਰੀ ਜਾਓ, ਦੁਪੱਟਾ 2.25 ਮੀਟਰ ਦਾ, ਹਾਫ ਪਿਓਰ ਦਾ ਦੁਪੱਟਾ ਹੈ। ਤੇ ਆਹ ਲਓ ਜੀ, ਫਿਨਿਸ਼ਿੰਗ ਪੱਟੀ ਨਾਲ ਹੈ ਤੇ ਬਹੁਤ ਹੀ ਇਹਦੀ ਗ੍ਰੇਸ ਆ ਸੂਟ ਦੀ, ਪੱਟੀ ਬਹੁਤ ਹੀ ਸੋਹਣੇ ਤਰੀਕੇ ਨਾਲ ਲਾਈ ਹੈ ਤੇ ਦੁਪੱਟਾ ਵੀ ਬਹੁਤ ਸੋਹਣਾ ਹੈ। ਇਹ ਰੰਗ ਜੀ ਜਿਹੜੇ ਆਪਣੇ ਕੋਲੇ ਆਏ, ਲਾਈਟ ਸ਼ੇਡ ਬੁੱਢੀਆਂ ਮਾਈਆਂ ਵਾਲੇ ਰੰਗ ਆਏ ਨੇ ਤੇ ਆਪਾਂ ਆਪਣੀ ਭੂਆ ਨੂੰ ਸੂਟ ਲੈ ਕੇ ਦੇ ਸਕਦੇ ਹਾਂ। ਬਹੁਤ ਹੀ ਸੋਹਣਾ। ਇਹਦੇ ਜਿਹੜੇ ਜਿਹੜੇ ਕਲਰ ਆ ਮੈਂ ਤੁਹਾਨੂੰ ਦਿਖਾਉਣੀ ਆ ਤੇ ਸਕਰੀਨਸ਼ਾਟ ਲੈ ਕੇ ਤੁਸੀਂ ਇਸੇ ਨੰਬਰ ਤੇ ਸਾਨੂੰ ਸੂਟ ਬੁੱਕ ਕਰ ਸਕਦੇ ਹੋ। ਆਹ ਲਓ ਜੀ, ਪਹਿਲਾ ਕਲਰ ਇਹ ਸੀਗਾ ਗ੍ਰੇ, ਦੂਜਾ ਲਾਈਟ ਫਰੋਜੀ ਆ ਗਿਆ। ਇਸ ਤੋਂ ਬਾਅਦ ਤੀਸਰਾ ਕਲਰ ਸਕਿਨ ਟੋਨ ਦੇ ਵਿੱਚ ਆ ਗਿਆ। ਦੁਪੱਟੇ ਸਾਰਿਆਂ ਨਾਲ ਖੁੱਲੇ ਸਾਈਜ਼ ਦੇ, ਸਿਰਫ ਰੇਟ ਹੈਗਾ 550 ਰੁਪਿਆ। ਆ ਲਓ ਜੀ, ਇਹਦੇ ਵਿੱਚ ਤੁਹਾਨੂੰ ਦੋ ਸੂਟ ਵੀ ਮਿਲ ਜਾਣਗੇ। ਸਾਡੇ ਕੋਲੇ ਜਿਹੜਾ ਮਾਲ ਹੈ ਉਹ ਲਿਮਟਿਡ ਹੈ ਤੇ ਫਟਾਫਟ ਸਕਰੀਨਸ਼ਾਟ ਭੇਜ ਕੇ ਤੁਸੀਂ ਸੂਟ ਮੰਗਾ ਲਿਓ। ਆਹ ਵਾਲਾ ਜਿਹੜਾ ਪੀਚ ਕਲਰ ਦਾ, ਇਸ ਤੋਂ ਬਾਅਦ ਆਪਣੇ ਕੋਲੇ ਆ ਗਿਆ ਡਾਰਕ ਵਾਲਾ ਡਿਜ਼ਾਈਨ, ਇਹ ਵੀ ਮੈਂ ਤੁਹਾਨੂੰ ਚੈੱਕ ਕਰਾਉਣੀ ਆ। ਆ ਲਓ ਜੀ, ਇਹ ਆ ਗਏ ਡਾਰਕ ਵਾਲੇ ਕਲਰ ਤੇ ਆਲ ਓਵਰ ਦਾ ਸਟੱਫ ਰਹੂਗਾ ਸਾਰਾ। ਤੇ ਇਹਦੇ ਵਿੱਚ ਆਪਾਂ ਇੱਕੋ ਹੀ ਸੂਟ ਖੋਲਿਆ ਕਰਾਂਗੇ ਸਿੰਗਲ ਤੇ ਬਾਕੀ ਤੁਸੀਂ ਇਹਦੇ ਵਿੱਚ ਸਾਰੇ ਕਲਰ ਦਿਖਾ ਦੂੰਗੀ। ਸਕਰੀਨਸ਼ਾਟ ਭੇਜ ਕੇ ਤੁਸੀਂ ਸੂਟ ਬਾਏ ਕਰ ਸਕਦੇ ਹੋ। ਇੱਕ ਸੂਟ 550 ਦਾ, ਦੋ ਸੂਟ 1100 ਦੇ। ਆਹ ਲਓ ਜੀ, ਆਹ ਇਹਦਾ ਦੁਪੱਟਾ ਆ ਗਿਆ। ਦੁਪੱਟਾ ਖੁੱਲੇ ਸਾਈਜ਼ ਦਾ ਨਾਲ ਦਿਆਂਗੇ ਤੁਹਾਨੂੰ, ਵਧੀਆ ਪੱਟੀ ਲੱਗੀ ਹੋਊਗੀ ਨਾਲ ਦੁਪੱਟੇ ਦੇ। ਤੇ ਸਾਰਾ ਸਟੱਫ ਤੁਸੀਂ ਜ਼ੂਮ ਤੋਂ ਇਹਨੂੰ ਚੈੱਕ ਕਰ ਸਕਦੇ ਹੋ। ਜ਼ੂਮ ਤੋਂ ਦੇਖ ਲਓ, ਬਹੁਤ ਹੀ ਸੋਹਣਾ ਸਟੱਫ ਹੈ। ਸੂਟ ਪਾ ਪਾ ਕੇ ਹੰਢਾਓਗੇ, ਨਾ ਬੁਰਾ ਆਵੇ ਨਾ ਰੰਗ ਫਿੱਟੇ। ਇਸ ਤੋਂ ਬਾਅਦ ਮੈਂ ਇਹਦੇ ਡਿਜ਼ਾਈਨ ਚੈੱਕ ਕਰਾ ਦਿੰਨੀ ਆ। ਇਸ ਦੇ ਵਿੱਚ ਵੀ ਆਪਾਂ ਤੁਹਾਨੂੰ ਦੋ ਸੂਟ ਦਿਆਂਗੇ ਪਿੰਕ ਦੇ ਵਿੱਚ। ਆਹ ਲਓ ਜੀ, ਅਗਲਾ ਲੈਮਨ ਸ਼ੇਡ ਆ ਗਿਆ। ਲੈਮਨ ਦੇ ਵਿੱਚ ਵੀ ਆਪਾਂ ਤੁਹਾਨੂੰ ਦੋ ਸੂਟ ਦਿਆਂਗੇ। ਤੇ ਇਸ ਤੋਂ ਬਾਅਦ ਔਰੇਂਜ ਕਲਰ ਆ ਗਿਆ, ਔਰੇਂਜ ਦੁਪੱਟੇ ਦੇ ਨਾਲ ਇਹ ਵੀ ਸੂਟ ਆਪਾਂ ਤੁਹਾਨੂੰ ਦੋ ਦਿਆਂਗੇ। ਆਹ ਲਓ ਜੀ, ਇਸ ਤੋਂ ਬਾਅਦ ਇਹਦਾ ਲਾਸਟ ਵਾਲਾ ਕਲਰ ਆ ਗਿਆ ਫਰੋਜੀ। ਫਰੋਜੀ ਦੇ ਵਿੱਚ ਵੀ ਆਪਾਂ ਤੁਹਾਨੂੰ ਦੋ ਸੂਟ ਦਿਆਂਗੇ।